ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਚੈਨਲ ਕੁਲਦੀਪ ਵਲੌਗ ਤੇ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ ਦੇਵੇ, ਚੜ੍ਹਦੀਆਂ ਕਲਾ ਬਖਸ਼ੇ ਜੀ। ਤੇ ਆਪਾਂ ਲੱਗੇ ਸੀ ਜੀ ਹੁਣ ਬਲੌਗ ਸ਼ੁਰੂ ਕਰਨ। ਅੱਜ ਸਵੇਰ ਤੋਂ ਆਪਾਂ ਕੰਮ ਦੇ ਵੀ ਨਹੀਂ ਕਰ ਸਕੇ ਬਲੌਗ ਸ਼ੁਰੂ, ਤੇ ਹੁਣ
ਅਸੀਂ ਲਾਗੇ ਸੀ ਜੀ ਸਬਜ਼ੀ ਚੀਰਨ ਤੇ ਚੀਰਦੇ ਸੀ ਤੜਕਾ ਤੇ ਮੈਂ ਚੀਰਦੀ ਸੀ ਕੱਦੂ। ਅੱਜ ਫੇਰ ਕੱਦੂ ਧਰਨਾ ਸੀ ਤੇ ਹੋਰ ਕੋਈ ਸਬਜ਼ੀ ਹੈ ਨਹੀਂ, ਕੱਦੂ ਤੋਰੀਆਂ। ਤੇ ਸਾਡਾ ਮਨਜੋਤ ਸਾਡੇ ਨਾਲ ਰੋਜ਼ ਲੜ ਪੈਂਦਾ ਹੈ, ਕੱਦੂ ਧਰ ਲੈਂਦੀਆਂ, ਤੋਰ ਲੈਂਦੀਆਂ, ਆਈ ਕਰੀਏ। ਉਹ ਭਾਲਦਾ ਰੋਜ਼ ਮੂੰਗੀ ਤੇ ਆਲੂ। ਹਾਂ, ਕਿਹੜਾ ਸੁਣੀ ਜਾਂਦਾ।
ਡੈਡੀ ਕਿੱਥੇ ਆ?
ਡੈਡੀ ਘਰੇ ਬਾਹਰ ਨੂੰ ਗਏ ਇੱਧਰ ਨੂੰ।
ਕਿੱਥੇ? ਕਿਤੇ ਤਾਂ ਗਿਆ ਹੋ, ਕਿਤੇ ਤਾਂ ਗਏ ਹੋਣੇ।
ਹੈਂ? ਨਹੀਂ ਸੱਚ, ਫੀਡ ਗਏ ਸੀ ਚੱਕਣ ਜਾਣਾ, ਫੀਡ ਸਿਗਮਾ ਮੁੱਕੀ ਵੀ ਸੀ।
ਸਿਗਮਾ ਸਿਗਮਾ ਬੋ।
ਸਿਗਮਾ ਉਹਦੇ ਇੱਕ ਬੋਰੀ ਲਿਆਂਦੀ, ਮੈਂ ਕਿਹਾ ਸੀ ਦੋ ਚੱਕ ਲਿਆਓ ਵੀ।
ਦੋ ਫਿਰ ਲੋੜ ਨਹੀਂ ਆਉਣੀਆਂ ਸੀ।
ਨਹੀਂ, ਜਿੱਦੇ ਉਹ ਦੂਜੀ ਲਿਆਂਦੀ ਸੀਗੀ ਉਹਨਾਂ ਵਾਲੀ, ਬੈੜਾਂ ਵਾਲੀ ਤੇ ਕੱਟੀਆਂ ਵਾਲੀ ਹਨਾ, ਉਹ ਦੋ ਲਿਆਂਦੀਆਂ ਸੀਗੀਆਂ,
ਕੀ ਪਤਾ ਕਾਹਤੋਂ ਨਹੀਂ ਲਿਆਂਦੀ।
ਇਕੱਠੀਆਂ ਵਧੀਆ ਆ ਗਈਆਂ ਸੀ ਦੋਨੇ ਬੋਰੀਆਂ। ਤੇ ਮੈਂ ਸਿਗਮਾ ਵੀ ਕਿਹਾ ਸੀ ਉਹਦੇ, ਮੈਂ ਕਿਹਾ ਵੀ ਦੋਨੇ ਚੱਕ ਲਿਆਓ, ਇੱਕ ਹੀ ਲਿਆਂਦੀ ਤੇ ਉਹ ਫਿਰ ਮੁੱਕ ਗਈ। ਹੁਣ ਦੋ ਤਿੰਨ ਤਾਂ ਨਿਕਲਦੇ ਬੋਰੀ ਨਾਲ ਕੀ ਬਣਦਾ ਗਾ। ਤੇ ਹੁਣ ਪਹਿਲਾਂ ਤਾਂ ਕਹਿੰਦੇ ਸੀ ਸੁਬਾਹ ਲੈ ਆਵਾਂਗੇ, ਫਿਰ ਮੈਂ ਆਖਿਆ ਵੀ ਹੁਣੀ ਚੱਕ ਲਿਆਓ, ਫਿਰ ਨਹੀਂ ਸੁਬਾਹ ਫੇਰ ਨਹੀਂ ਟਾਈਮ ਲੱਗਦਾ।
ਸਬਜ਼ੀ ਫੇਰ ਅੱਜ ਇਹਦੀ ਆ।
ਹਾਂ, ਮੈਂ ਅੱਗੇ ਕਹੀ ਜਾਂਦੀ ਆ ਵੀ ਕੱਦੂ ਦੀ ਧਰਦੇ ਆ, ਮਨਜੋਤ ਫਿਰ ਕਹੂਗਾ ਵੀ ਆਲੂ ਤੇ ਮੂੰਗੀ ਹੋਣੇ ਨੂੰ ਇੱਕ ਚਟਣੀ ਹੋਵੇ ਜੀ ਇਹਦੇ ਵਾਸਤੇ। ਹੋ ਗਏ ਤੇ ਡੈਡੀ ਤੇ ਫੀਡ ਲੈਣੀ ਨਹੀਂ ਗਿਆ।
ਡੈਡੀ ਤੁਸੀਂ ਆ ਗਏ?
ਹੈ?
ਤੁਸੀਂ ਆ ਗਏ?
ਕੀ ਆ ਗਿਆ?
ਕਹਿੰਦੇ ਡੈਡੀ ਤੁਸੀਂ ਆ ਗਏ? ਮੈਂ ਇਹ ਕਿ ਡੈਡੀ, ਮੈਂ ਕਿਹਾ ਵੀ ਫੀਡ ਲੈਣ ਗਏ ਆ।
ਉਹ ਮੈਂ ਜਾਣਾ ਬੋ, ਮੈਂ ਤੜਕੇ ਲੱਗ ਗਈ ਕਿੱਥੇ
ਲੈ ਮੈਂ ਕਿਹਾ ਸਮਾਂ ਦੀ ਸੁਬਾਹ, ਮੈਂ ਕਿਹਾ ਟਾਈਮ ਨਹੀਂ ਹੁੰਦਾ ਇੰਨਾ,
ਹੁਣ ਕਿੱਥੇ ਗਏ?
ਸੁਬਾਹ ਦਾ ਕੀ ਹੈ, ਪੱਠੇ ਲਿਆ ਕੇ ਫਿਰ ਕੀ
ਫਿਰ ਵੱਡਾ ਦਿਨ ਆ ਜਾਂਦਾ, ਫਿਰ ਫੇਰ ਘੋਲ ਹੋ ਜਾਂਦਾ।
ਹੋਵੇ ਘਰ ਉਹ ਕਿਹੜਾ ਉਹ ਛੱਡਦੀ।
ਉਹ ਮੰਮੀ
ਕਿਹੜਾ ਇਹ ਗੋਰਾ?
ਤੂੰ ਗੋਰੇ ਤੋਂ ਅੰਬ ਲੈਣੇ, ਤੂੰ ਮੈਨੂੰ ਐਂ ਦੱਸ ਮੈਨੂੰ ਕਾਹਦੀ ਸਬਜ਼ੀ ਬਣਾ ਕੇ ਦੇਂਗੀ?
ਕਾਹਦੀ ਬਣਾ ਕੇ ਦੇਵਾਂ? ਚਟਣੀ ਬਣਾ ਦੂੰ ਫਿਰ ਮੈਂ ਤਾਂ।
ਭੁਰਜੀ।
ਹੂੰ ਕਾਹਦੀ?
ਭੁਰਜੀ ਬਣਾ ਦੀ। ਆਂਡਿਆਂ ਦੀ ਬਣਾ ਦੀ।
ਲੋ, ਆਂਡੇ ਤਾਂ ਆਪਾਂ ਖਾਂਦੇ ਹੀ ਨਹੀਂ।
ਹੂੰ ਮੁੱਕਰ ਨਿਊਟਰੀ ਬਣਾ ਦੀ।
ਨਿਊਟਰੀ
ਆਂਡੇ ਆਪਾਂ ਕਿਉਂ ਨਹੀਂ ਖਾਂਦੇ? ਤੂੰ ਨਹੀਂ ਨਾ ਖਾਂਦੀ ਆਂਡੇ, ਮੈਂ ਤਾਂ ਮੀਟ ਵੀ ਖਾ ਲੈਂਦੀ।
ਲੈ, ਹੋਰ ਕੁਛ ਖਾ ਲਿਆ। ਚੁੱਬੜਾ ਚੁੱਬੜ ਪਏ ਆ, ਹਰੀਆਂ ਮਿਰਚਾਂ ਪਾਉ।
ਮੈਂ ਚਟਨੀ ਨਹੀਂ ਕਰਨ ਦੇਣੀ, ਮੈਂ ਚਟਨੀ ਮੈਨੂੰ ਚੰਗਾ ਨਹੀਂ ਹੁੰਦਾ, ਐਡੇ ਐਡੇ ਵਿੱਚ ਗੰਢੇ ਪਏ ਹੁੰਦੇ ਆ ਤੇ ਮੈਂ ਚਟਨੀ ਨਹੀਂ ਖਾਣੀ। ਮੈਂ ਅੱਕ ਗਿਆ ਖਾ ਕੇ, ਮੈਂ ਨਿਊਟਰੀ ਬਣਾ ਦੀ।
ਗੰਢੇ ਪਸੰਦ ਨਹੀਂ ਤੈਨੂੰ?
ਨਿਊ- ਨਿਊਟਰੀ ਲਿਆਵਾਂ ਦੁਕਾਨ ਤੋਂ?
ਨਹੀਂ, ਕੱਲੀਆਂ ਚੁੱਬੜ ਤੇ ਹਰੀਆਂ ਮਿਰਚਾਂ।
ਨਹੀਂ।
ਨਿਊਟਰੀ ਤੇ ਮੈਨੂੰ ਲੱਗਦਾ ਡੱਬਾ ਪਿਆ ਹੀ ਆਪਣੇ ਪਿਆ ਇੱਕ ਡੱਬਾ
ਲਿਆਵਾਂ? ਦੇਖ ਲੈ ਇੱਕ ਵਾਰੀ।
ਹੈਗਾ ਸ਼ਾਇਦ।
ਜੇ ਹੋਇਆ ਤਾਂ ਠੀਕ ਹੈ, ਨਹੀਂ ਮੈਂ ਲਿਆ ਦੂੰ।
ਚੱਲ ਫਿਰ ਲਈ ਆ, ਮੈਨੂੰ ਪੱਕਾ ਨਹੀਂ ਪਤਾ ਵੀ ਹੈਗਾ ਸਟੋਰ 'ਚ ਕਿ ਨਹੀਂ।
ਪੈਸੇ ਕਿੱਥੇ ਆ?
ਵੈਸੇ ਤੈਨੂੰ ਪਤਾ ਤਾਂ ਹੈ ਕਿੱਥੇ ਹੈ,
ਲਿਆਉਂ।
ਡੇੜੀ ਤੇ ਵੜ ਗਈ, ਲੈ ਜਾ।
ਮੰਮਾ ਜੀ ਕਿਵੇਂ ਹੋ?
ਠੀਕ ਆ, ਅੱਧੀ ਰਾਤ ਦੁੱਖ ਦਿੱਤਾ ਜਿਹੜਾ।
ਆ ਕੀ ਆ?
ਅਸੀਂ ਬਣਾਈ ਹੈ ਜੀ ਕੱਦੂ ਦੀ ਸਬਜ਼ੀ, ਤੇ ਹੁਣ ਮਨਜੋਤ ਵੇਖ ਲਓ ਕਿੰਨਾ ਹਨੇਰਾ ਹੋ ਗਿਆ ਤੇ ਬਾਬਾ ਰਹਿਰਾਸ ਵੀ ਕਰ ਹਟਿਆ, ਤੇ ਹੁਣ ਕਹਿੰਦਾ ਨਾ ਮੈਨੂੰ ਨਿਊਟਰੀ ਬਣਾ ਕੇ ਦਿਓ। ਹੁਣ ਉਹ ਬਣਾ, ਕਿੰਨਾ ਕੁ ਵੇਲਾ ਹੋਇਆ ਪਿਆ, ਕਹਿੰਦਾ ਨਹੀਂ ਮੈਂ ਰੋਟੀ ਨਹੀਂ ਖਾਣੀ।
ਨਹੀਂ ਖਾਣੀ ਜਦੋਂ ਮੈਂ ਕਿਹਾ ਤੁਸੀਂ ਮੈਨੂੰ ਬਣਾ ਕੇ ਵੀ ਨਹੀਂ ਦਿੰਦੇ।
ਲੈ,
ਤੁਸੀਂ ਡੇਲੀ ਕੱਦੂ ਬਣਾ ਲੈਂਦੇ ਹੋ, ਫਿਰ ਮੈਨੂੰ ਨਹੀਂ ਵਧੀਆ ਲੱਗਦਾ, ਫਿਰ ਤੁਸੀਂ ਐਂ ਕਰਦੇ ਹੋ।
ਕੱਦੂ ਬਹੁਤ ਵਧੀਆ ਬਣਦੇ ਆ ਘਰ ਦੇ ਤਾਂ।
ਪਰ ਮੈਨੂੰ ਨਹੀਂ ਟੇਸਟੀ ਲੱਗਦੀ।
ਟੇਸਟ ਜੀ ਖਾਓਗੇ ਤਾਂ ਟੇਸਟੀ ਲੱਗੂ, ਜਦੋਂ ਖਾਧੇ ਹੀ ਨਾ ਫਿਰ ਟੇਸਟ ਕਾਹਦਾ ਆਉਣਾ।
ਖਾਧੇ ਆ ਮੈਂ ਬਹੁਤ ਵਾਰੀ ਖਾਧੇ ਆ, ਮੈਨੂੰ ਟੇਸਟੀ ਨਹੀਂ ਲੱਗਦੇ। ਫਿਰ ਮੈਂ ਹਟ ਗਿਆ ਖਾਣ।
ਠੀਕ ਆ ਜੀ। ਹੁਣ ਆਪਾਂ ਲੱਗੇ ਜੀ ਇਹਦੇ ਵਾਸਤੇ ਨਿਊਟਰੀ ਬਣਾਉਣ।
ਕੱਲ੍ਹ ਨੂੰ ਮੈਨੂੰ ਛੁੱਟੀ ਆ।
ਹਰੀ ਮਿਰਚ ਇਹ ਖਾਂਦਾ ਨਹੀਂ ਜੀ, ਉਹ ਆਪਾਂ ਪਾਈ ਨਹੀਂ, ਇਸ ਕਰਕੇ ਆਪਾਂ ਪਾਵਾਂਗੇ ਲਾਲ ਮਿਰਚ।
ਕੱਲ੍ਹ ਨੂੰ ਮੈਨੂੰ ਛੁੱਟੀ ਆ ਮੰਮਾ।
ਛੁੱਟੀ ਆ ਤਾਂ ਠੀਕ ਆ ਫਿਰ।
ਪੇਪਰ ਵੀ ਪਰਸੋਂ ਨੂੰ ਨਹੀਂ ਪਰ
ਸਾਰਿਆਂ ਨੂੰ ਛੁੱਟੀ ਹੁੰਦੀ ਪੇਪਰ ਮੂਹਰੇ,
ਹਾਂ, ਉਹ ਤਾਂ ਹੁੰਦੀ ਆ।
ਇੱਕ ਦਿਨ ਹੀ ਹੁੰਦੀ ਆ ਛੁੱਟੀ।
ਆਹ ਆ ਅਨਾਰ ਆ ਤੇ ਆ ਸੇਬ ਆ।
ਮੰਮੀ ਵੀ ਆਉਣ ਲੱਗਾ ਨਾ ਡੈਡੀ ਵੀ ਤੇ ਡੈਡੀ ਨਹਾਉਣ ਲੱਗ ਗਏ, ਪਤਾ ਨੀ ਕੱਪੜੇ ਬਦਲਣ
ਹਟ ਗਏ ਤਾਂ ਨਹਾ ਕੇ। ਬੱਕਰੀ ਨੂੰ ਮੈਂ ਫੀਡ ਵੀ ਪਾਤੀ।
ਕਰ ਮੋਨਾ ਨੂੰ
ਹਾਂ, ਉਹ ਜਾਲੀਆਂ ਹੀ ਨਾ ਤੇ ਮੂੰਹ ਉਹਨੂੰ ਦੁੱਧ ਪਾਉਣਾ ਹੁੰਦਾ, ਪਾਤਾ ਸੀ ਦੁੱਧ।
ਤੇ ਉਹਨੂੰ ਮੰਗੋ ਨੂੰ ਥੋੜੇ ਉਹਨੂੰ ਪੱਠੇ ਧਰਿਆ ਕਰੋ ਹੁਣ ਨਾ ਫੀਡ ਪਾ ਕੇ, ਤੇ ਉਹ ਖਾਂਦੀ ਆ ਪੱਠੇ ਇਹਨਾਂ ਦੇ ਨਾਲ ਕੱਟੀਆਂ ਦੇ,
ਲਓ ਦੂਜੀ ਵੱਛੀ
ਫਿਰ ਉਹ ਗਿੱਜ ਜੂਗੀ। ਕਾਲੂ ਅੱਜ ਖੁੱਲ ਕੇ ਸੁਬਾਹ ਸਾਰਾ ਦੁੱਧ ਪੀ ਗਿਆ।
ਸਾਰੇ ਪੀ ਗਿਆ।
ਹਾਂ, ਸਾਰਾ ਪੀ ਗਿਆ।
ਬਾਹਲਾ ਭੈੜਾ ਉਹ ਵੀ ਛੋਟਾ ਜਿਹਾ।
ਫਿਰ ਹੁਣ ਸ਼ਾਮ ਨੂੰ ਮੈਂ ਪਿਆਇਆ ਹੀ ਨਹੀਂ ਉਹਨੂੰ, ਮੈਂ ਕਿਹਾ ਮੋਕ ਨਾ ਲੱਗ ਜੇ, ਛੋਟਾ ਹਜੇ।
ਕਿਉਂ? ਫਿਰ ਉਹ ਭੁੱਖਾ ਹੋਣਾ ਵਿਚਾਰਾ ਸਾਰੇ ਦਿਨ ਦਾ।
ਨਹੀਂ ਨਹੀਂ, ਭੁੱਖਾ ਨਹੀਂ, ਉਹਨੇ ਸਾਰਾ ਤਾਂ ਖੁੱਲ ਕੇ ਪੀ ਲਿਆ।
ਨਹੀਂ ਮੰਮੀ, ਤਾਂ ਵੀ ਥੋੜਾ ਜਿਹਾ ਤਾਂ ਪਿਆ ਦੋ।
ਹਾਂਜੀ, ਹੁਣ ਆਪਾਂ ਇੱਥੇ ਕਰਦੇ ਹਾਂ ਜੀ ਬਲੌਗ the and, ਤੇ ਫਿਰ ਆਪਾਂ ਕੱਲ ਨੂੰ ਮਿਲਦੇ ਹਾਂ ਜੀ ਸੋਹਣੇ ਜਿਹੇ ਬਲੌਗ ਦੇ ਨਾਲ। ਤੇ ਅੱਜ ਤਾਂ ਲੇਟ ਬਹੁਤ ਹੋ ਗਏ, ਬਸ ਹੁਣ ਤਾਂ ਐ ਜਲਦੀ ਜਲਦੀ ਰੋਟੀ ਖਾਈਏ ਤੇ ਮੰਜੇ ਤੇ ਡਿੱਗ ਗਏ, ਥੱਕੇ ਵੇ ਬਹੁਤ ਆ। ਤੇ ਮਨਜੋਤ ਹੁਣ ਬੁਲਾਉਂਦਾ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਐਂਡ ਤੇ, ਪਹਿਲਾਂ ਭੁੱਲ ਗਿਆ ਜੀ, ਹੁਣ ਬੁਲਾਉਂਦਾ। ਤੇ ਵੀਡੀਓ ਕਿਵੇਂ ਲੱਗੀ ਜੀ ਜਰੂਰ ਦੱਸਣਾ ਕਮੈਂਟ ਕਰਕੇ, ਜੇ ਚੰਗੀ ਲੱਗੀ ਤਾਂ ਅੱਗੇ ਲਾਈਕ ਸ਼ੇਅਰ ਜਰੂਰ ਕਰਨਾ ਜੀ, ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।